ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦੇ ਹਾਂ ਦੋਸਤੋ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਆਪਾਂ ਪਿੰਡ ਤਖਤਮੱਲ ਦੇ ਵਿੱਚ ਪਹੁੰਚੇ ਹਾਂ ਬਾਈ ਪ੍ਰਦੀਪ ਤੇ ਬੱਬੂ ਕੋਲੇ। ਅੱਜ ਆਪਾਂ ਤੁਹਾਨੂੰ ਘੱਟੋ ਘੱਟ ਤੇਰਾਂ ਚੌਦਾਂ ਨਗ ਹੈ ਜਿਹੜੇ ਆਪਾਂ ਗਾਵਾਂ ਦੇ, ਉਹ ਤੁਹਾਨੂੰ ਦਿਖਾਵਾਂਗੇ। ਬਾ ਕਮਾਲ ਗਾਵਾਂ ਨੇ, ਸੋਹਣੀਆਂ ਸੁਨੱਖੀਆਂ, ਤੁਸੀਂ ਦੇਖ ਸਕਦੇ ਹੋ ਸਕਰੀਨ ਤੇ। ਬਾਕੀ ਆਜੋ ਬਾਈਆਂ ਨਾਲ ਆਪਾਂ ਗੱਲਬਾਤ ਕਰਵਾਉਣੇ ਆ, ਸਾਰੀ ਆਪਾਂ ਜਾਣਕਾਰੀ ਤੁਹਾਨੂੰ ਲੈ ਕੇ ਦੇਵਾਂਗੇ ਤੇ ਬਹੁਤਾ ਟਾਈਮ ਨਹੀਂ ਲੈਂਦੇ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ। ਆਜੋ ਕਰਾਉਣੇ ਆ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੱਡੇ ਵੀਰ, ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ, ਪਹਿਲਾਂ ਤਾਂ ਨਾਮ ਦੱਸੋ ਦਰਸ਼ਕਾਂ ਨੂੰ।
ਨਾਮ ਮੇਰਾ ਬੱਬੂ ਹੈ ਵੀਰੇ, ਪਿੰਡ ਤਖਤਮਲ, ਤਹਿਸੀਲ ਕਾਲਾਂਵਾਲੀ, ਜ਼ਿਲ੍ਹਾ ਸਰਸਾ ਜੀ।
ਠੀਕ ਹੈ, ਕਾਲਾਂਵਾਲੀ ਤੋਂ ਕਿੰਨੀ ਕੁ ਦੂਰ ਰਹਿ ਜਾਂਦਾ ਬਈ ਆਪਣਾ?
ਹਾਂਜੀ ਵੀਰੇ। ਕਾਲਾਂਵਾਲੀ ਤੋਂ ਦੋ ਤਿੰਨ ਕਿਲੋਮੀਟਰ ਦੂਰ ਹੈ ਬਾਈ ਜੀ, ਤਲਵੰਡੀ ਸਾਬੋ ਰੋਡ ਤੇ ਜੀ।
ਠੀਕ ਠੀਕ ਹੈ ਵੀਰੇ।
ਹਾਂਜੀ।
ਤੇ ਬੱਬੂ ਬਾਈ, ਜਿਵੇਂ ਆਪਣੇ ਕੋਲ ਰੂਟੀਨ ਦੇ ਵਿੱਚ ਕਿੰਨੇ ਕੁ ਨਗ ਜਿਹੜੇ ਵਿਕਰੀ ਵਾਲੇ ਹੁੰਦੇ?
ਗਾਵਾਂ ਆਪਣੇ ਕੋਲੇ ਬਾਈ ਜੀ ਪੰਦਰਾਂ ਸੋਲਾਂ ਹਰ ਵਕਤ ਹੁੰਦੀਆਂ ਜੀ।
ਠੀਕ ਆ, ਅਹ ਮਤਲਬ ਸੇਲ ਪਰਚੇਜ ਦਾ ਕੰਮ ਆ ਬਾਈ, ਹਨਾ?
ਹਾਂਜੀ। ਹਾਂਜੀ ਵੀਰੇ, ਹਾਂਜੀ ਹਾਂਜੀ।
ਠੀਕ ਹੈ ਵੀਰੇ। ਤੇ ਵੀਰੇ ਆਪਾਂ ਪਹਿਲੇ ਨੰਬਰ ਵਾਲੀ ਗਾਂ ਤੋਂ ਸਟਾਰਟ ਕਰੀਏ ਆਪਾਂ।
ਹਾਂਜੀ ਸਰ, ਹਾਂਜੀ।
ਤੇ ਸਰ, ਜਿਵੇਂ ਆਪਣੀ ਇਹ ਗਾਂ ਤੁਸੀਂ ਜਿਹੜੀ ਦਿਖਾ ਰਹੇ ਹੋ ਹੁਣ, ਇਹ ਕਿੰਨਵੇਂ ਸੂਏ ਸੂਣ ਵਾਲੀ ਹੈ?
ਹਾਂਜੀ ਬਾਈ, ਹਾਂਜੀ। ਇਹ ਦੂਜਾ ਸੂਆ ਸੂ ਬਾਈ ਜੀ, ਹਲੇ ਛੇ ਸੱਤ ਦਿਨ ਬਾਕੀ, ਹਾਲੇ ਅਡਰ ਬਣਾਉਣਾ ਇਹਨੇ ਵੱਛੀ ਨੇ ਬਹੁਤ।
ਠੀਕ ਹੈ ਜੀ।
ਹਾਂ।
ਤੇ ਛੇ ਸੱਤ ਦਿਨ ਬਾਕੀ ਹੈ ਦੋਸਤੋ, ਦੂਜਾ ਸੂਆ। ਤੇ ਦੁੱਧ ਦੀ ਕੰਪੈਸਿਟੀ ਕਿੰਨੀ ਕੁ ਰਹੂਗੀ ਵੀਰੇ?
ਹਾਂਜੀ ਬਾਈ। ਦੁੱਧ ਬਾਈ ਜੀ ਪੈਂਤੀ ਛੱਤੀ ਕਿਲੋ ਵੱਛੀ ਖੁੱਲਾ ਦੁੱਧ ਪਾ ਦੂਗੀ ਆਰਾਮ ਨਾਲ।
ਠੀਕ ਹੈ ਵੀਰੇ।
ਹਾਂਜੀ ਬਾਈ।
ਤੇ ਕੀ ਰੇਟ ਰਹੂਗਾ?
ਰੇਟ ਇਹਦਾ ਪਚਾਨਵੇਂ ਹਜ਼ਾਰ ਰੁਪਇਆ ਬਾਈ। ਹਾਂਜੀ ਬਾਈ।
ਪਚਾਨਵੇਂ ਹਜ਼ਾਰ ਰੁਪਿਆ। ਠੀਕ ਹੈ ਵੀਰੇ।
ਹਾਂਜੀ।
ਤੇ ਬਾਈ ਤੋਰਿਓ ਕਰਾਂ ਫਿਰ ਆਪਾਂ ਦਰਸ਼ਕਾਂ ਨੂੰ ਗਾਂ ਤੋਰ ਕੇ ਦਿਖਾ ਦਈਏ।
ਤੋਰ
ਬਹੁਤ ਜ਼ਿਆਦੇ।
ਠੰਡੀ ਸੀਲ ਬਹੁਤ ਆ ਬਾਈ, ਸੁਭਾਅ ਬਹੁਤ ਠੰਡਾ।
ਠੀਕ ਹੈ, ਠੀਕ ਹੈ।
ਹਾਂ।
ਬਹੁਤ ਜ਼ਿਆਦਾ ਸੋਹਣੀ ਸੁਨੱਖੀ ਜਿਹੜੀ ਆਪਾਂ ਤੁਹਾਨੂੰ ਗਾਂ ਦਿਖਾ ਰਹੇ ਹਾਂ ਦੋਸਤੋ, ਹਨਾ। ਬਾਕੀ ਤੁਸੀਂ ਤੁਰਦੀ ਦੇਖ ਲਓ, ਬਹੁਤ ਸੋਹਣੇ ਅਡਰ ਕੁਆਲਿਟੀ ਵਾਲੀ ਜਿਹੜੀ ਗਾਂ ਹੈਗੀ। ਬਾਕੀ ਆਪਾਂ ਕੈਮਰਾ ਜਿਹੜਾ ਜਮਾ ਨੇੜੇ ਹੋ ਕੇ ਲਾ ਦਈਏ, ਹਨਾ। ਥਣਾ ਥੁਣਾ ਦੀ ਵੀ ਜਿਹੜੀ ਹੈਗੀ ਹੈਗੀ ਬਹੁਤ ਸਾਫ ਸੁਥਰੀ ਆ ਵੀ। ਮੋੜ ਲੈ ਇੱਧਰ ਨੂੰ। ਇਹ ਆ ਦੇਖੋ ਤੁਸੀਂ, ਹਨਾ। ਆਪਾਂ ਦਿਖਾ ਦਈਏ ਇੱਕ ਵਾਰੀ ਮੁੜਦੀ ਹੋਰ। ਤੇ ਆਜੋ ਦੂਜੇ ਨੰਬਰ ਵਾਲੀ ਜਿਹੜੀ ਗਾਂ ਹੈਗੀ, ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਆ। ਲੇਵੇ ਦੇ ਉੱਤੇ ਜੇ ਗੱਲ ਕਰੀਏ ਨਾ, ਬਹੁਤ ਸੋਹਣੀ ਸ਼ੇਪ ਹੈ ਥਣਾ ਥੁਣਾ ਦੀ, ਬਹੁਤ ਸੋਹਣੀ ਹੈ।
ਹੌਲੀ ਹੌਲੀ।
ਆਹ ਦੇਖ ਲਓ ਤੁਸੀਂ। ਆਜੋ ਦੂਜੇ ਨੰਬਰ ਵਾਲੀ ਵੀ ਆਪਾਂ ਤੁਹਾਨੂੰ ਡਿਟੇਲ ਲੈ ਕੇ ਦਿੰਦੇ ਆ। ਬਾਈ ਜਿਵੇਂ ਹੁਣ ਆਪਣੀ ਦੂਜੇ ਨੰਬਰ ਤੇ ਆ ਗਈ ਗਾਂ, ਤੇ ਇਹ ਕਿੰਨਵੇਂ ਸੂਏ ਸੂਣ ਵਾਲੀ ਹੈ?
ਹਾਂਜੀ ਵੀਰੇ, ਹਾਂਜੀ। ਇਹ ਵੀ ਦੂਜਾ ਸੂਆ ਸੂ- ਸੂਣ ਵਾਲੀ ਵੀਰੇ।
ਦੂਜਾ ਸੂਆ।
ਹਾਂਜੀ ਵੀਰੇ, ਹਾਂਜੀ।
ਠੀਕ ਆ। ਤੇ ਬਾਈ ਕਿੰਨੇ ਕੁ ਦਿਨ ਬਾਕੀ ਹੈ ਜੀ?
ਹਾਂ। ਹਲੇ ਇਹਦਾ ਇੱਕ ਹਫ਼ਤਾ ਬਾਕੀ ਹੈ ਬਾਈ।
ਇੱਕ ਹਫਤਾ ਬਾਕੀ ਹੈ।
ਹਾਂਜੀ ਬਾਈ, ਹਾਂਜੀ।
ਠੀਕ ਆ। ਉਹ ਬਾਈ ਕੱਦ ਕਾਠ ਦੀ ਬਹੁਤ ਚੰਗੀ ਹੈ, ਹਨਾ, ਤੇ weight boot ਵੀ ਚੰਗਾ।
ਹਾਂਜੀ ਹਾਂ, ਚੰਗੀ ਹੈ ਬੱਚੀ, ਚਾਰ ਦੰਦ ਦਾ ਮੂੰਹ ਬਾਈ। ਹਾਂਜੀ ਹਾਂ।
ਤੇ ਵੀਰੇ ਇਹਦਾ ਰੇਟ ਕੀ ਰਹੂਗਾ ਤੇ ਕਿੰਨਾ ਕੁ ਦੁੱਧ ਪਾ ਦੂਗੀ?
ਇਹ ਦੁੱਧ ਬਾਈ ਜੀ ਤੀਹ ਤੋਂ ਪਲੱਸ ਪਲੱਸ ਹੀ ਦੇ ਦੂ ਬੱਚੀ।
ਠੀਕ ਹੈ, ਤੀਹ ਤੋਂ ਪਲੱਸ।
ਹਾਂ। ਹਾਂਜੀ ਵੀਰੇ।
ਠੀਕ ਹੈ। ਕੀ ਰੇਟ ਰਹੂ ਬਈ ਜਾਇਜ਼ ਜਾਇਜ਼?
ਇਹਦਾ ਇੱਕ ਲੱਖ ਤੇ ਦਸ ਹਜ਼ਾਰ ਰੁਪਇਆ ਬਾਈ।
ਇੱਕ ਲੱਖ ਤੇ ਦਸ ਹਜ਼ਾਰ ਰੁਪਿਆ।
ਦਸ ਹਜ਼ਾਰ ਰੁਪਇਆ ਜੀ। ਹਾਂਜੀ ਵੀਰੇ, ਹਾਂਜੀ।
ਠੀਕ ਆ ਬਾਈ।
ਹਾਂਜੀ।
ਤੇ ਬਾਈ ਦੇ ਜਿਹੜੇ ਰੇਟ ਹੈ ਉਹ ਤੁਹਾਨੂੰ ਕਿਵੇਂ ਲੱਗੇ, ਹਨਾ ਤੁਸੀਂ?
ਬਹੁਤ ਕੁਆਲਿਟੀ ਬੱਚੀ ਜੀ।
ਹਾਂ, ਫੇਸ ਕੁਆਲਿਟੀ ਤੁਸੀਂ ਚੈੱਕ ਕਰਾਉਣੇ ਆ ਆਪਾਂ। ਬਹੁਤ ਸੋਹਣੇ, ਮਤਲਬ ਹੱਡ ਦੀ ਮਜ਼ਬੂਤੀ ਵੀ ਬਹੁਤ ਆ ਬਾਈ। ਤੋਰੀ ਕਰਾਂਗਾ,
ਛੋਟੂ ਤੋਰੋ।
ਦੇਖ ਸਕਦੇ ਹੋ ਦੋਸਤੋ, ਹਨਾ ਤੁਸੀਂ, ਕੰਨਾਂ ਕੁੰਨਾਂ ਦੀ ਬਹੁਤ ਚੰਗੀ ਆ। ਬਾਕੀ ਹਾਈਟ, weight ਤੇ ਸਾਈਡ ਪੋਜ ਲੇਵੇ ਦਾ ਤੁਹਾਨੂੰ ਆਪਾਂ ਦਿਖਾ ਦਿੰਨੇ ਆ ਕਿ ਥਣ ਵੀ ਜਿਹੜਾ ਨਾ ਬਹੁਤ ਸੋਹਣਾ ਲੱਗਿਆ ਹੋਇਆ, ਮੁੱਠੀ ਵਾਲੀ ਚਵਾਈ ਰਹੂਗੀ। ਤੇ ਆ ਜਾ ਬਈ, ਲੈ ਜਾ ਕਰਾਂ। ਦੇਖੋ ਤੁਸੀਂ, ਹਨਾ, ਬਹੁਤ ਸੋਹਣੀ ਗਾਂ ਗੀ। ਤੇ ਆਜੋ ਤੀਜੇ ਨੰਬਰ ਵਾਲੀ ਆਪਾਂ ਤੁਹਾਨੂੰ ਹੁਣ ਗਾਂ ਚੈੱਕ ਕਰਾਉਣੇ ਆ, ਕੀ ਰੇਟ ਰਹੂ ਉਹਦਾ। ਤੇ ਬਾਕੀ ਆਹ ਗਾਂ ਜਿਹੜੀ ਹੈਗੀ ਆ ਬਾਕਮਾਲ ਆ, ਤੁਸੀਂ ਦੇਖ ਲਓ, ਰੰਗ ਬਹੁਤ ਸੋਹਣਾ ਗਾ।
ਹਾਂ ਬਾਈ ਬੱਬੂ, ਜਿਵੇਂ ਹੁਣ ਤੀਜੇ ਨੰਬਰ ਤੇ ਆ ਗਈ ਆਪਣੀ ਹਨਾ ਇਹ ਗਾਂ, ਤੇ ਇਹ ਗਾਂ ਕਿੰਨਵੇਂ ਸੂਏ ਬਈ?
ਹਾਂਜੀ ਵੀਰੇ, ਹਾਂਜੀ ਹਾਂਜੀ। ਇਹ ਪਹਿਲਾ ਸੂਆ ਸੂ ਬਾਈ ਜੀ।
ਪਹਿਲਾ ਸੂਆ।
ਹਾਂਜੀ ਵੀਰੇ, ਹਾਂ, ਦੋ ਦੰਦ ਦਾ ਮੂੰਹ ਬਾਈ।
ਠੀਕ ਆ, ਦੋ ਦੰਦ।
ਹਾਂਜੀ ਹਾਂ, ਠੰਡੀ ਸੁਭਾਅ ਬਹੁਤ ਠੰਡਾ ਜੀ, ਤੇ ਮਰਜ਼ੀ ਬੈਠੇ ਰਹੋ।
ਠੀਕ ਆ ਬੱਬੂ। ਤੇ ਬਈ ਦੋ ਦੰਦ ਆ ਜਿਵੇਂ ਹਨਾ, ਤੇ ਦਿਨ ਕਿੰਨੇ ਕੁ ਲੈ ਜਾਊਗੀ?
ਝੋਲਾ ਝਾਲਾ ਬਹੁਤ ਲਾਊਗੀ। ਦਿਨ ਬਾਈ ਜੀ ਇਹ ਬਾਰਾਂ ਤੇਰਾਂ ਪਏ ਇਹਦੇ।
ਬਾਰਾਂ ਤੇਰਾਂ ਦਿਨ ਪਏ ਆ ਬਾਈ।
ਹਾਂਜੀ ਹਾਂਜੀ ਵੀਰੇ।
ਕੱਦ ਕਾਠ ਇਹਦਾ ਵੀ ਬਹੁਤ ਆ ਹਨਾ।
ਹਾਂ, ਕੱਦ ਕੁੱਦ ਬਹੁਤ ਚੰਗਾ ਬੱਚੀ ਦਾ।
ਹਾਂ ਨਹੀਂ ਬਾਕੀ ਬਾਈ ਜੇ ਗੱਲ ਕਰੀਏ ਆਪਾਂ ਹੁਣ ਇਹਦੀ ਪਹਿਲੇ ਸੂਏ ਕੰਪੈਸਿਟੀ ਕਿੰਨੀ ਕੁ ਰਹੂਗੀ?
ਪਹਿਲੇ ਸੂਏ ਬਾਈ ਜੀ ਇਹ ਤੀਹ ਨੂੰ ਹੱਥ ਮਾਰ ਸਕਦੀ ਹੈ, ਪੱਚੀ ਛੱਬੀ ਦਾ ਜਮਾ ਖੁੱਲਾ ਗਾਰੰਟੀ ਨੇ ਦਵਾ ਕੇ ਦੇ ਦੇ ਬਾਈ।
ਆਹ ਗੱਲ ਬਣੀ ਹੈ ਤੇਰੀ, ਜਮਾ ਜਮਾ ਸਹੀ ਗੱਲ ਹੈ ਤੇਰੀ ਹਨਾ।
ਹਾਂਜੀ ਹਾਂ, ਹਾਂਜੀ ਹਾਂਜੀ
ਗਾਵਾਂ ਨੂੰ ਜੇ ਗੱਲ ਕਰੀਏ ਦੁੱਧ ਤਾਂ ਕੱਢ ਦਿੰਦੀਆਂ ਹੁੰਦੀਆਂ, ਬਾਕੀ ਪੱਚੀ ਲੀਟਰ ਦਾ ਜਿਵੇਂ ਆਮ ਜੀ ਗੱਲ ਹੈ ਇਸ ਗਾਂ ਨੂੰ।
ਹਾਂਜੀ ਬਾਈ, ਹਾਂਜੀ, ਆਮ ਜੀ ਗੱਲ ਆ ਬਾਈ ਜੀ। ਹਾਂ,
ਤੇ ਬਈ ਰੇਟ ਕੀ ਰਹੂ ਇਹਦਾ?
ਰੇਟ ਇਹਦਾ ਨੱਬੇ ਹਜ਼ਾਰ ਰੁਪਏ ਬਾਈ।
ਨੱਬੇ ਹਜ਼ਾਰ।
ਹਾਂਜੀ ਵੀਰੇ, ਮਾਨਤਾਨ ਹੋ ਜੂ ਬਾਈ।
ਠੀਕ ਆ, ਮਾਨਤਾਨ ਹੋ ਜੂ। ਲੈ ਵੀ ਤੋਰ ਕੇ ਦਿਖਾ ਮੁੰਡਿਆ।
ਤੋਰ ਪੁੱਤ ਓਏ, ਲੈ ਚੜਾ ਕੇ
ਲੈ ਵੀ ਮਿੱਤਰੋ, ਲੈ ਵੀ ਮਿੱਤਰੋ ਆਪਾਂ ਤੁਹਾਨੂੰ ਦਿਖਾਉਣੇ ਆ ਹਨਾ। ਹੁਣ ਇਹ ਜਿਹੜੀ ਵਹਿੜ ਹੈਗੀ ਪਹਿਲਾ ਸੂਆ ਸੂਣ ਵਾਲੀ, ਬਹੁਤ ਸੋਹਣਾ ਇਹਨੇ ਆਰਡਰ ਤਿਆਰ ਕਰਨਾ ਦੋਸਤੋ। ਜਦੋਂ ਇਹ ਜਿਹੜੇ ਦੇਣੇ ਤੇ ਸੂਣ ਦੇ ਜਮਾ ਨੇੜੇ ਆ ਗਏ ਨਾ, ਤੇ ਬਹੁਤ ਸੋਹਣੀ ਤਿਆਰ ਹੋਣੀ ਹੈ ਇਹ।
ਹੌਲੀ ਹੌਲੀ।
ਬਾਕੀ ਜੱਜਮੈਂਟ ਤੁਸੀਂ ਕਰਨੀ ਆ, ਜਿਹੜਾ ਵੀ ਕੋਈ ਵੀ ਪਸ਼ੂ ਤੁਹਾਨੂੰ ਪਸੰਦ ਆਉਂਦਾ ਨਾ, ਬਾਕੀ ਤੁਸੀਂ ਇੱਥੇ ਤਸੱਲੀ ਖੁਦ ਆ ਕੇ ਆਪਦੀ ਕਰਿਓ ਤੁਸੀਂ। ਤੇ ਨਹੀਂ ਨਹੀਂ ਖੁੱਲੂਗੀ, ਖਾਣ ਥੁਣ ਵੀ ਚੰਗਾ ਬਣਾਊਗੀ ਹਨਾ।
ਖੁੱਲੂ ਖਾਲੂ ਬਹੁਤ ਵੱਡੇ ਵੀਰ। ਹਾਂ, ਢਿੱਲਾ ਢੁੱਲਾ ਬਹੁਤ ਆ ਬੱਚੀ ਦੀ। ਹਾਂ, ਥਾਂ ਤੁਹਾਨੂੰ ਬਹੁਤ ਚੰਗਾ ਕੱਢੂਗੀ ਜੀ।
ਨਹੀਂ ਨਹੀਂ ਠੀਕ ਆ, ਆ ਜਾਓ ਬਾਈ। ਚੌਥੇ ਨੰਬਰ ਤੇ ਆਪਣੀ ਜਿਵੇਂ ਹੁਣ ਉਹ ਗਾਂ ਆ ਗਈ ਬੱਬੂ,
ਹਾਂਜੀ ਵੀਰੇ, ਇਹ ਦੂਜਾ ਸੂਆ ਸੂ ਬਾਈ ਜੀ।
ਦੂਜਾ ਸੂਆ,
ਹਾਂ, ਹਲੇ ਪੰਦਰਾਂ ਦਿਨ ਪਏ ਇਹਦੇ ਬੱਚੀ ਦੇ ਬਾਈ।
ਪੰਦਰਾਂ ਦਿਨ ਬਾਕੀ ਹੈ।
ਹਾਂ, ਬਹੁਤ ਠੰਡੀ ਸੀ ਲਾ ਬਾਈ।
ਠੀਕ ਹੈ, ਪੰਦਰਾਂ ਦਿਨ ਲੈ ਜੂਗੀ ਹੈ।
ਹਾਂਜੀ ਬਾਈ, ਹਾਂ,
ਤੇ ਇਹਦੀ ਵੀ ਕੰਪੈਸਿਟੀ ਬਈ ਦੁੱਧ ਦੀ
ਦੁੱਧ ਇਹ ਵੀ ਤੀਹ ਕਿਲੋ ਦੇ ਆਰ ਪਾਰ ਦਊ ਬਾਈ।
ਵੀ ਵੀਹ ਤੋਂ ਪੱਚੀ ਪੱਚੀ ਦੇ ਵਿੱਚ।
ਹਾਂਜੀ ਵੀਰੇ, ਹਾਂ, ਝੂਠ ਮਰਾਉਣ ਨੂੰ ਬਾਈ ਚਾਲੀ ਕੁ ਵਾਲਾ, ਕੱਲ ਨੂੰ ਅਗਲਾ ਘਰੇ ਲਿਆ ਕੇ ਗਾਲਾਂ ਦੀ, ਉਹਦਾ ਕੀ ਫਾਇਦਾ।
ਨਹੀਂ ਸਹੀ ਗੱਲ ਹੈ।
ਆਪਾਂ ਗੱਲ ਉਹੀ ਕਵਾਂਗੇ ਜਿਹੜੀ ਹੋਊਗੀ।
ਤੇ ਬੱਬੂ ਗੱਲ ਰੇਟ ਤੇ ਆਉਂਦੀ ਹੁੰਦੀ ਹੈ, ਤੇ ਰੇਟ ਮਤਲਬ ਫਿਕਸ ਜਾ
ਰੇਟ ਇਹਦਾ ਬਾਈ ਜੀ ਪਚਾਸੀ ਹਜ਼ਾਰ ਦੀ ਬੱਚੀ ਦੇ ਦਾਂਗੇ, ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਵਾ ਦਿਓ।
ਪਚਾਸੀ ਹਜ਼ਾਰ।
ਹਾਂਜੀ ਬਾਈ, ਹਾਂਜੀ
ਠੀਕ ਆ, ਦੂਜਾ ਸੂਆ ਸੂਣ ਵਾਲੀ ਹੈ ਮਿੱਤਰੋ।
ਹਾਂਜੀ।
ਤੇ ਲੈ ਵੀ ਤੋਰ ਦੇ ਕਰਾਂ ਵੀ ਆਪਾਂ ਕੱਲੇ ਕੱਲੇ ਨਾਗ ਆ ਜਿਹੜੇ ਤੁਹਾਨੂੰ ਤੋਰ ਕੇ ਦਿਖਾਵਾਂਗੇ।
ਤੋਰ ਛੋਟੂ ਪਤਾ ਨਹੀਂ। ਬਾਕੀ ਬਾਈ ਕੁਆਲਿਟੀ ਬਹੁਤ ਆ ਬੱਚੀ ਦੀ, ਸੁੰਦਰਤਾ ਬਹੁਤ ਹੈ।
ਨਹੀਂ ਸੁੰਦਰਤਾ ਬਾਕੀ ਇਹ ਗੱਲ ਤੇਰੀ ਸਹੀ ਆ ਹਨਾ, ਸੋਹਣੀ ਸੁਨੱਖੀ ਗਾਂ ਗਈ।
ਹਾਂ
ਬਾਕੀ ਢਾਂਚਾ ਜਿਹੜਾ ਇਹ ਵੀ ਬਹੁਤ ਸੋਹਣਾ, ਥੋੜਾ ਜਿਹਾ ਜਿਵੇਂ ਦੇਖੋ।
ਹਾਂ
ਬਾਕੀ ਨਾ ਥਣ ਜਿਹੜੇ ਹੈਗੇ ਬਹੁਤ ਸੋਹਣੇ ਲੇਵੇ ਨੂੰ ਲੱਗੇ ਨਾ, ਜਿਹੜੀ ਗੈਪ ਬਹੁਤ ਸੋਹਣਾ ਥਣਾਂ ਦੇ ਵਿੱਚ ਆਪਸੀ ਗੈਪ ਹੈ ਜਿਹੜਾ ਬਹੁਤ ਸੋਹਣਾ ਬਣਾਉਣਾ, ਤੇ ਬਣਦੇ ਵੀ ਬਣਦੇ। ਆਜੋ ਕਰਾਂ ਅਗਲੀ ਵੀ ਦਿਖਾਉਣੇ ਆਪਾਂ। ਇਹ ਲੈ ਜਾ ਲੈ ਜਾ ਕਰਾਂ। ਬਾਕੀ ਆਹ ਦੇਖੋ, ਮਤਲਬ ਪੂਰੀ ਤਸੱਲੀ ਕਰਾਉਣ ਦੀ ਆਪਾਂ ਕੋਸ਼ਿਸ਼ ਕਰਦੇ ਹੁੰਦੇ ਆ। ਤੇ ਦੇਖ ਲਓ, ਆਜੋ ਬਾਈ ਬੱਬੂ। ਜਿਵੇਂ ਹੁਣ ਪੰਜਵੇਂ ਨੰਬਰ ਦੇ ਉੱਤੇ ਆਪਣੀ ਇੱਕ ਆਹ ਗਾਂ ਆ ਗਈ ਹਨਾ, ਬਹੁਤ ਸੋਹਣਾ ਰੰਗ ਆ।
ਹਾਂਜੀ ਹਾਂਜੀ ਵੀਰੇ, ਹਾਂਜੀ ਬਾਈ।
ਇਹ ਕਿਹੜੀ ਨਸਲ ਚ ਪੈ ਜਾਂਦੀ ਹੈ?
ਇਹ ਐਰ ਸ਼ਹਿਰ ਕਹਿੰਦੇ ਜੀ।
ਠੀਕ ਹੈ।
ਹਾਂਜੀ ਬਾਈ।
ਤੇ ਕਿੰਨਵਾਂ ਸੂਆ ਸੂਗੀ?
ਸੂਆ ਦੂਜਾ ਸੂ ਵੱਡੇ ਵੀਰ।
ਦੂਜਾ ਸੂਆ।
ਹਾਂਜੀ।
ਕਿੰਨਾ ਕੁ ਦੁੱਧ ਪਾਊਗੀ ਵੀਰੇ?
ਦੁੱਧ ਬਾਈ ਜੀ ਪੱਚੀ ਛੱਬੀ ਕਿਲੋ ਪਹਿਲਾਂ ਦਾ ਚੋਇਆ ਹੋਇਆ ਮਾਲਕਾਂ ਦਾ, ਆਪਣੇ ਲੋਕਲ ਹੀ ਲਿਆ ਬਾਈ।
ਮਾਲਕਾਂ ਦਾ ਲੋਕਲ ਲੈਤੀ ਹੈ। ਠੀਕ ਆ।
ਹਾਂਜੀ ਹਾਂਜੀ।
ਤੇ ਜੇ ਗੱਲ ਕਰਕੇ ਹੁਣ ਆਪਾਂ ਦਰਸ਼ਕਾਂ ਨੂੰ ਵੀ ਵੀਹ ਪਲੱਸ ਵਾਲੀ ਕਹਿ ਕੇ ਦੇ ਸਕਦੇ ਆ ਜ਼ਿੰਮੇਵਾਰੀ ਤੇ।
ਜ਼ਿੰਮੇਵਾਰੀ ਬਾਈ ਜੀ, ਜ਼ਿੰਮੇਵਾਰੀ, ਕਿਸੇ ਗੱਲ ਦੀ ਟੈਨਸ਼ਨ ਨਾ ਮੰਨੋ।
ਠੀਕ ਆ ਠੀਕ ਹੈ। ਤੇ ਬਾਈ ਇਹਦਾ ਕੀ ਰੇਟ ਰਹੂ ਬੱਬੂ?
ਹਾਂ, ਰੇਟ ਇਹਦਾ ਪਚਾਸੀ ਹਜ਼ਾਰ ਰੁਪਏ ਜੀ।
ਪਚਾਸੀ ਹਜ਼ਾਰ।
ਹਾਂਜੀ ਬਾਈ, ਹਾਂਜੀ।
ਠੀਕ ਹੈ, ਲੈ ਵੀ ਤੋਰ ਕਰਾਂ ਮੁੰਡਿਆ। ਬਹੁਤ ਸੋਹਣੇ, ਮਤਲਬ ਆਪਾਂ ਕਹਿ ਸਕਦੇ ਹਾਂ ਰੰਗ ਤੇ ਕੁਆਲਿਟੀ ਬਹੁਤ ਸੋਹਣੀ ਹੈਗੀ। ਮੈਂ ਤਾਂ ਪਹਿਲਾਂ ਇਹਨੂੰ ਮਤਲਬ ਇੱਕ ਕਹਿ ਸਕਦੇ ਹਾਂ ਵੀ ਜਰਸੀ ਕ੍ਰਾਸ, ਠੀਕ ਹੈ। ਤੇ ਆਹ ਦੇਖ ਲਓ ਤੁਸੀਂ, ਬਾਕੀ ਨਾ ਫੇਸ ਦੀ ਕੁਆਲਿਟੀ ਦੇਖ ਲਓ। ਮੈਂ ਤਾਂ ਇਹਨੂੰ ਤਿੰਨੇ ਨਸਲਾਂ ਦੇ ਵਿੱਚ ਹੀ ਪਾਉਂਦਾ ਸੀਗਾ ਹਨਾ, ਮੈਂ ਪਹਿਲਾਂ ਆਖਿਆ ਸੀ। ਬਾਕੀ ਥਾਣਾ ਜਿਹੜਾ ਨਾ ਬਹੁਤ ਸੋਹਣਾ ਲੇਵੇ ਨੂੰ। ਇਹ ਆਹ ਦੇਖੋ, ਇਹ ਆਹ ਦੇਖ ਸਕਦੇ ਹੋ ਤੁਸੀਂ ਹਨਾ, ਫੇਸ ਦੀ ਕੁਆਲਿਟੀ ਚੈੱਕ ਕਰ ਲਓ। ਲੈ ਜਾ ਲੈ ਜਾ ਕਰਾ। ਬਾਕੀ ਆਪਾਂ ਤੁਹਾਨੂੰ ਸਾਈਡ ਤੋਂ ਨਾ ਚੈੱਕ ਕਰਾਵਾਂਗੇ ਜਦੋਂ ਇੱਥੋਂ ਹੀ ਲੰਘੀ ਨਾ। ਤੇ ਆਹ ਦੇਖ ਸਕਦੇ ਹੋ ਤੁਸੀਂ, ਲੈ ਜਾ ਲੈ ਜਾ ਲੈ ਜਾ, ਕੋਈ ਗੱਲ ਨਹੀਂ।
ਆਇਆ ਪਤਾ ਜਾ।
ਇਹ ਥਾਣਾ ਦੀ ਆਹ ਦੇਖ ਲਓ ਤੁਸੀਂ, ਥਣ ਬਹੁਤ ਸੋਹਣਾ ਲੇਵੇ ਨੂੰ। ਤੇ ਆ ਜਾਓ ਹੈ।
ਬਹੁਤ ਝੋਲੀ ਲਾਊਗੀ ਬਾਈ, ਬਹੁਤ ਝੋਲਾ ਲਾਉਣਾ ਬੱਚੇ ਨੇ।
ਹਾਂ ਬਾਈ, ਕਿੰਨੇ ਕੁ ਦਿਨ ਲੈ ਜੂਗੀ ਇਹ ਬੱਬੂ ਸੱਚ?
ਇਹਦੇ ਦਸ ਬਾਰਾਂ ਦਿਨ ਪਏ ਆ ਬਾਈ।
ਅੱਛਾ, ਦਸ ਬਾਰਾਂ ਦਿਨ ਪਏ ਆ ਇਹਦੇ।
ਹਾਂਜੀ ਹਾਂਜੀ, ਬਹੁਤ ਝੋਲਾ ਲਾਊ ਬਾਈ, ਜਮਾ ਬਰਫ ਵਰਗੀ ਬਾਈ, ਜਿਵੇਂ ਮਰਜ਼ੀ ਬਾਈ ਹੱਥ ਮਾਰ ਕੇ ਲੈ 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 ਲੈ, ਜਿਵੇਂ ਮਰਜ਼ੀ।
ਹਾਂ ਨਹੀਂ, ਠੰਡੀ ਸੀਲ ਕਿਵੇਂ ਬਾਈ? ਮਾਰੀ ਕਰਾ ਹੱਥ ਜਾ ਦੇਖ ਗਈ। ਇਹ ਲੈ ਗੱਲ ਪੱਕੀ ਆ ਹਨਾ, ਉੱਪਰ ਆਉਂ ਕਰਦੀ ਆ ਮੈਥੋਂ ਹਨਾ।
ਆਹ ਦੇਖੋ ਜੀ। ਨਹੀਂ ਨਹੀਂ ਬਾਈ, ਹਾਂ ਹਾਂ
ਠੀਕ ਆ, ਤੇ ਆ ਜਾ ਬੱਬੂ, ਜਿਵੇਂ ਇੱਧਰ ਆ ਗਈ ਹੁਣ ਆਪਣੀ ਚਿਤਲੀ ਜੀ, ਤੇ ਇਹ ਇਹਦੀ ਦੱਸੇਂਗਾ ਡਿਟੇਲ ਬਾਈ?
ਹਾਂਜੀ ਬਾਈ, ਇਹ ਦੂਜਾ ਸੂਆ ਸੂ ਬਾਈ ਇਹ ਵੀ।
ਠੀਕ ਹੈ, ਦੂਜਾ ਸੂਆ ਇਹ ਬਾਈ, ਮੈਨੂੰ ਐਂ ਲੱਗਦਾ ਜਿਵੇਂ ਹਾਈਟ ਇਹਦੀ ਮੀਡੀਅਮ ਆ ਹਨਾ।
ਹਾਂ ਹਾਂਜੀ ਵੀਰੇ, ਹਾਂਜੀ ਮੀਡੀਅਮ ਆ ਵੀਰੇ।
ਠੀਕ ਹੈ, ਇਹ ਕਿੰਨੀ ਕੁ ਕੰਪੈਸਿਟੀ ਰਹੂ ਵੀਰੇ ਦੁੱਧ ਦੀ?
ਦੁੱਧ ਇਹਨੇ ਬਾਈ ਜੀ ਵੀਹ ਕਿਲੋ ਦਿੱਤਾ ਪਹਿਲਾਂ ਨੇ, ਤੇਈ ਚੌਵੀ ਕਿਲੋ ਦੀ ਓਟ ਤੇ ਭੇਜ ਦਾਂਗੇ ਆਪਾਂ।
ਅੱਛਾ ਵੀ ਵੀਹ ਪਲੱਸ ਵਾਲੀ।
ਹਾਂਜੀ ਬਾਈ ਜੀ, ਹਾਂਜੀ, ਖੁੱਲੀ ਠੰਡੀ ਸੀ ਲੈ।
ਠੀਕ ਹੈ, ਕੀ ਰੇਟ ਰਹੂ ਬੱਬੂ ਬਾਈ ਇਹਦਾ?
ਇਹਦਾ ਰੇਟ ਪਚੱਤਰ ਹਜ਼ਾਰ ਰੁਪਇਆ ਬਾਈ।
ਪਚੱਤਰ ਹਜ਼ਾਰ ਰੁਪਿਆ।
ਹਾਂਜੀ ਹਾਂ, ਸੋਹਣੀ ਸੁਨੱਖੀ ਬਹੁਤ ਆ ਬਾਈ।
ਠੀਕ ਆ, ਦੂਜਾ ਸੂਆ ਸੂਣ ਵਾਲੀ ਆ ਮਿੱਤਰੋ, ਤੇ ਦਿਨ ਕਿੰਨੇ ਬਾਕੀ ਆ ਬਾਈ?
ਹਾਂਜੀ, ਦਿਨ ਇਹਦੇ ਦਸ ਬਾਰਾਂ ਬਾਕੀ ਆ ਬਾਈ।
ਦਸ ਬਾਰਾਂ ਦਿਨ ਲੈ ਜਾਊਗੀ।
ਹਾਂਜੀ,
ਠੀਕ ਆ, ਤੇ ਤੋਰੀ ਕਰਾਂ ਮੁੰਡਿਆ।
ਤੋਰ ਪਤੋਏ।
ਲੈ ਵੀ ਚੈੱਕ ਕਰ ਲਓ ਮਿੱਤਰੋ ਹਨਾ, ਗਾਵਾਂ ਜਿਹੜੀਆਂ ਆਪਾਂ ਜੇ ਮਤਲਬ ਹੁਣ ਤੱਕ ਜਿੰਨੀਆਂ ਵੀ ਦਿਖਾਈਆਂ ਨੇ ਨਾ, ਸਾਰੀ ਬਾਡੀ ਬਣਤਰ ਵਾਲੀਆਂ ਸਾਰੀਆਂ ਚੰਗੀਆਂ ਨੇ। ਬਾਕੀ ਸੋਹਣਾ ਆਰਡਰ ਤਿਆਰ ਕਰਨੀ ਆ, ਲੇਵੇ ਕਨੀਓ ਕੋਈ ਵੀ ਗਾਂ ਜਿਹੜੀ ਮਾਰ ਨਹੀਂ ਖਾਂਦੀ। ਥਣਾ ਥੁਣਾ ਦੀ ਜਿਹੜੀ ਹੈਗੀਆਂ ਹਨਾ, ਚੰਗੇ ਗੈਪ ਤੇ ਲੱਗੇ ਹੋਏ ਨੇ ਜਿਹੜੇ, ਆਹ ਦੇਖ ਸਕਦੇ ਹੋ ਤੁਸੀਂ। ਇਹ ਹੁਣ ਤੱਕ ਆਪਾਂ ਪੰਜ ਗਾਵਾਂ ਦਿਖਾਤੀਆਂ ਸੀ, ਤੇ ਕਿਸੇ ਦਾ ਵੀ ਜਿਹੜਾ ਹੈਗਾ ਨਾ ਲੇਵਾ ਮਤਲਬ ਕਿਸੇ ਪਾਸਿਓਂ ਕਾਣਾ ਮੀਣਾ ਨਹੀਂ ਹੈਗਾ। ਤੇ ਬਾਕੀ ਤੁਸੀਂ ਜਰੂਰ ਦੱਸਿਓ ਕਮੈਂਟ ਕਰਕੇ ਵੀ ਕਿਵੇਂ ਲੱਗੀ ਤੁਹਾਨੂੰ ਅੱਜ ਦੀ ਵੀਡੀਓ ਹਨਾ। ਤੇ ਆਜੋ ਹੋਰ ਵੀ ਜਾਣਕਾਰੀ ਅਗਲੇ ਪਸ਼ੂ ਦੀ ਆਪਾਂ ਲੈ ਕੇ ਦਿੰਦੇ। ਤੇ ਬੱਬੂ ਬਾਈ, ਜਿਵੇਂ ਹੁਣ ਆਪਣਾ ਅਗਲੀ ਗਾਂ ਆ ਗਈ ਹਨਾ, ਤੇ ਇਹ ਕਿੰਨਵਾਂ ਸੂਆ ਬਈ?
ਹਾਂਜੀ ਵੀਰੇ, ਇਹ ਪਹਿਲਾ ਸੂਆ ਸੂ ਬਾਈ ਜੀ, ਖੀਰੀ ਹੈ ਮੂੰਹ ਤੋਂ।
ਅੱਛਾ
ਹਾਂਜੀ, ਹਲੇ ਬਾਰਾਂ ਤੇਰਾਂ ਦਿਨ ਪੰਦਰਾਂ ਦਿਨ ਵੀ ਲੈ ਸਕਦੀ ਬੱਚੀ।
ਅੱਛਾ ਅੱਛਾ, ਖੀਰੀ ਹੈ।
ਹਾਂਜੀ ਹਾਂਜੀ, ਖੀਰੀ ਹੈ ਬਾਈ।
ਠੀਕ ਆ, ਬਾਰਾਂ ਪੰਦਰਾਂ ਦਿਨ ਲੈ ਜਾਊਗੀ।
ਹਾਂਜੀ, ਖੁੱਲੇ ਬਾਈ।
ਠੀਕ ਆ, ਪਹਿਲੇ ਸੂਏ ਮੈਨੂੰ ਐਂ ਲੱਗਦਾ ਵੀ ਪੰਦਰਾਂ ਪਲੱਸ ਵਾਲੀ ਰਹੂਗੀ ਹਨਾ,
ਨਾ ਵੱਡੇ ਵੀਰ, ਵੀਹ ਪਲੱਸ ਦੀ ਜ਼ਿੰਮੇਵਾਰੀ ਤੇ ਭੇਜ ਦਾਂਗੇ, ਅਠਾਰਾਂ ਮਹੀਨੇ ਦੇ ਬੱਚੀ ਵਾਲੇ।
ਅਠਾਰਾਂ ਮਹੀਨਿਆਂ ਦੀ।
ਹਾਂਜੀ ਵੀਰੇ, ਕੁਆਲਿਟੀ ਤਾਂ ਦੇਖ ਬੱਚੀ ਦੀ, ਇਹਨਾਂ ਤੇ ਨੇ ਤੋਕੜ ਨੇ ਦੇ ਦੇਣਾ ਬਾਈ।
ਲੈ ਲੈ ਲੈ, ਗੱਲ ਪੱਕੀ ਆ ਹਨਾ। ਲੈ ਠੀਕ ਹੈ। ਤੇ ਬੱਬੂ ਜੇ ਗੱਲ ਕਰੀਏ ਇਹਦੇ ਰੇਟ, ਰੇਟ ਕਿੰਨਾ ਰਹੂਗਾ?
ਹਾਂ, ਰੇਟ ਆਇਆ ਜਿੰਨੇ ਲੱਗਦੀ ਬਾਈ ਯਾਰ, ਪਚਾਸੀ ਹਜ਼ਾਰ ਰੁਪਏ ਦੀ ਬੱਚੀ ਦੇ ਦਾਂਗੇ ਯਾਰ, ਬਾਹਲਾ ਮੁੱਲ ਨਹੀਂ ਕਰਦੇ ਤੁਹਾਡੇ।
ਆਏ ਹਾਏ ਹਾਏ, ਪਚਾਸੀ ਹਜ਼ਾਰ ਦੀ।
ਹਾਂਜੀ,
ਠੀਕ ਹੈ ਠੀਕ ਹੈ, ਕਹਿੰਦਾ ਲੈ ਜਾ। ਮੈਂ ਤਾਂ ਫਿਰ ਆਏ ਆ ਨਾ ਵੀ ਮੇਰੇ ਕੋਲ ਤਾਂ ਬਾਹਲੀਆਂ ਹੋ ਜਾਣਗੀਆਂ। ਤੇ ਬਾਕੀ ਬੱਚੀ ਬਈ ਬਾ ਕਮਾਲ।
ਹੈ ਹੀਰੇ ਬਾਈ।
ਬਹੁਤ ਸੋਹਣੀ ਆ ਬਾਈ ਹਨਾ। ਬਾਕੀ ਤੁਸੀਂ ਜ਼ਰੂਰ ਦੇਖਿਓ, ਚੈੱਕ ਕਰੋ, ਫੇਸ ਦੀ ਕੁਆਲਿਟੀ ਵੀ ਦੇਖੋ ਹਨਾ। ਬਹੁਤ ਸੋਹਣੀ ਬੱਚੀ ਹੈ ਇਹ ਵੀ। ਤੇ ਬੱਬੂ, ਇਹ ਇਹਦਾ ਰੇਟ ਮੈਨੂੰ ਥੋੜਾ ਜਿਹਾ ਨਾ।
ਖੀਰੀ ਆ ਬਾਈ, ਅਠਾਰਾਂ ਮਹੀਨੇ ਦੀ ਬੱਚੀ ਵਾਲੇ ਯਾਰ, ਕੁਆਲਿਟੀ ਕਿੰਨੀ ਹੈ ਬੱਚੀ ਚ ਬਾਈ ਯਾਰ।
ਅੱਛਾ, ਨਹੀਂ ਨਹੀਂ, ਊਂ ਤਾਂ ਤੁਰਦੀ ਮੜਕ ਮੁੜਕ ਪੂਰੀ ਹੈ ਹਨਾ।
ਹਾਂ ਹਾਂਜੀ ਵੀਰੇ ਹਾਂਜੀ।
ਤੇ ਹੋ ਕਿੰਨੇ ਦੀ ਜਾਊ ਜਮਾ? ਹਾਂ ਨਾ।
ਅੱਸੀ ਹਜ਼ਾਰ ਦੀ ਦੇ ਦੇਂਗੇ ਬਾਈ ਯਾਰ, ਜੇ ਕੋਈ ਆਊ ਬਾਈ ਮਾਨ ਤਾਨ ਹੋਰ ਵੀ ਕਰ ਦਾਂਗੇ।
ਅੱਛਾ, ਮਾਨਤਾਨ ਹੋ ਜਾਊਗਾ ਹਨਾ।
ਹਾਂਜੀ ਵੀਰੇ ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ। ਨਹੀਂ, ਬਹੁਤ ਸੋਹਣਾ, ਮਤਲਬ ਢਾਂਚਾ ਬਹੁਤ ਸੋਹਣਾ ਬੱਚੀ ਦਾ।
ਹਾਂਜੀ
ਤੇ ਬਾਈ ਬੱਬੂ, ਜਿਵੇਂ ਹੁਣ ਇੱਧਰ ਆ ਗਈ ਹਨਾ, ਆਪਣੀ ਨੌਵੀਂ ਗਾਂ ਆ ਗਈ, ਤੇ ਇਹ ਗਾਂ ਦੀ ਡਿਟੇਲ ਦੱਸੇਗਾ?
ਹਾਂਜੀ ਵੀਰੇ। ਇਹ ਦੂਜਾ ਸੂਆ ਸੂ ਬਾਈ, ਹਲੇ ਵੀਹ ਦਿਨ ਬਾਕੀ ਹੈ ਬੱਚੀ ਦੇ।
ਅੱਛਾ, ਵੀਹ ਦਿਨ ਬਾਕੀ ਹੈ।
ਹਾਂਜੀ ਹਾਂਜੀ, ਵੀਹ ਦਿਨ ਬਾਕੀ ਹੈ ਬਾਈ।
ਠੀਕ ਆ, ਬਾਬਾ ਕੱਚੀ ਆ ਹਨਾ।
ਠੰਡੀ ਸੀ ਹਾਂ।
ਠੀਕ ਆ। ਤੇ ਕਿੰਨੇ ਕੁ ਦੁੱਧ ਇਹ ਕਿੰਨਾ ਕੁ ਪਾ ਦੂਗੀ?
ਇਹਦੀ ਤੀਹ ਕਿਲੋ ਦੀ ਓਟ ਆ ਵੀਰੇ ਆਪਣੀ, ਜ਼ਿੰਮੇਵਾਰੀ ਦੇ ਭੇਜਦੇ ਆ ਜਿਹਦੀ ਮਰਜ਼ੀ।
ਤੀਹ ਦੀ। ਠੀਕ ਆ। ਰੇਟ ਕੀ ਰਹੂ ਵੀਰੇ
ਹਾਂ, ਰੇਟ ਇਹਦਾ ਪਚਾਸੀ ਹਜ਼ਾਰ ਰੁਪਇਆ ਬਾਈ।
ਇਹਦਾ? ਪਚਾਸੀ ਹਜ਼ਾਰ।
ਹਾਂਜੀ ਵੀਰੇ, ਤੋਰ ਪੁੱਤ।
ਲੈ ਵੀ ਤੋਰ ਕਰਾ ਮਿੱਤਰ। ਬਾਕੀ ਇਹ ਜਿਹੜੀ ਆਪਾਂ ਗਾਂ ਤੁਹਾਨੂੰ ਹੁਣ ਤੋਰ ਕੇ ਦਿਖਾਵਾਂਗੇ ਨਾ ਦੋਸਤੋ, ਇਹ ਇਹ ਗਾਂ ਦੀ ਜੇ ਗੱਲ ਕਰੀਏ ਕੁਆਲਿਟੀ ਤੁਸੀਂ ਚੈੱਕ ਕਰੋਗੇ ਹਨਾ, ਇਹ ਵੀ ਆਪਦੇ ਆਪ 'ਚ ਇੱਕ ਵਧੀਆ ਪਿਓਰ ਐਚ ਐਫ ਦੇ ਵਿੱਚ ਨਹੀਂ ਕਹਿ ਸਕਦੇ ਆਪਾਂ, ਦੋਗਲੇਪਣ ਦੇ ਵਿੱਚ ਕਹਿ ਸਕਦੇ ਹਾਂ। ਵੇਟ ਬੂਟ ਆ ਜਿਹੜਾ ਮਤਲਬ ਗਾਂ ਦਾ ਬਹੁਤ ਚੰਗਾ, ਥਣ ਵੀ ਚੰਗਾ। ਬਾਕੀ ਹਜੇ ਤਾਂ ਵੀਹ ਦਿਨਾਂ ਦੀ ਕੱਚੀ ਪਈ ਹੈ, ਬਹੁਤ ਸੋਹਣਾ ਤਿਆਰ ਹੋਣਾ ਇਹਨੇ ਵੀ, ਦੇਖ ਸਕਦੇ ਹੋ ਤੁਸੀਂ। ਉੱਤੋਂ ਬਾਡੀ ਦੀ ਬਣਤਰ ਤੁਸੀਂ ਚੈੱਕ ਕਰ ਸਕਦੇ ਹੋ। ਮੋੜਦਾ ਮੋੜਦਾ ਇਹ ਆਹ ਦੇਖੋ ਤੁਸੀਂ, ਜੱਜਮੈਂਟ ਹੁਣ ਤੁਸੀਂ ਪੂਰੀ ਲਾ ਸਕਦੇ ਹੋ। ਤੇ ਆਜੋ ਅਗਲਾ ਨਾਗ ਆਪਾਂ ਹੋਰ ਦਿਖਾਉਣੇ ਆ। ਬਾਈ ਹੁਣ ਜਿਵੇਂ ਆਪਣੀ ਦਸ ਨੰਬਰ ਤੇ ਉੱਤੇ ਆਹ ਗਾਂ ਆ ਗਈ ਕਾਲੇ ਰੰਗ ਦੀ ਹਨਾ ਬੱਬੂ, ਇਹ ਕਿੰਨਵਾਂ ਸੂਆ ਬਈ?
ਇਹ ਤੀਜਾ ਸੂਆ ਸੂ ਬਾਈ।
ਤੀਜਾ ਸੂਆ। ਮੈਂ ਤਾਂ ਆਖਿਆ ਸਾਰਿਆਂ ਨੂੰ ਦੂਜਾ ਆਖੇਗਾ।
ਹਾਂਜੀ ਵੀਰੇ ਹਾਂਜੀ। ਨਾ ਨਾ ਬਾਈ, ਜਿਹੜੀ ਨੂੰ ਦੂਜਾ ਦੂਜੇ ਰਹੂ, ਜਿਹੜੀ ਤੀਜਾ ਤੀਜੇ ਰਹੂ, ਤਾਂ ਹੁਣ ਦੇਖ ਕੇ ਲੋ।
ਹਾਂ ਨਹੀਂ, ਠੀਕ ਹੈ ਗੱਲ, ਮੈਂ ਆਖੀ ਜਾਂਦਾ ਸੀਗਾ ਵੀ ਆਹ ਤੀਜਾ।
ਨਾ ਨਾ ਵੱਡੇ ਵੀਰੇ, ਹਲੇ ਇਹ ਵੀ ਵੀਹ ਦਿਨਾਂ ਦੀ ਕੱਚੀ ਹੈ ਬੱਚੀ ਬਾਈ।
ਅੱਛਾ ਅੱਛਾ, ਠੀਕ ਹੈ।
ਹਾਂਜੀ ਹਾਂ,
ਝੋਲੀ ਝਾਲੀ ਬਹੁਤ ਆ ਹਨਾ, ਸਹੀ ਗੱਲ।
ਬਹੁਤ ਲਓ ਬਾਈ। ਹਾਂ, ਬੜਾ ਲੇਵਲ ਲਾਉਣਾ ਬੱਚੀ ਦੁੱਧ ਬਾਈ ਸਤਾਈ ਅਠਾਈ ਕਿਲੋ ਚੋਇਆ ਹੋਇਆ ਮਾਲਕਾਂ, ਦੂਜੇ ਸੂਏ ਤੀਜੇ ਸੂਏ ਆਪਣੇ ਪਿੰਡ ਝੁੱਲੀ ਬੱਚੀ।
ਕਿੰਨਾ ਕੁ ਦੁੱਧ ਪਾਊ ਬਾਈ? ਠੀਕ ਹੈ।
ਹਾਂਜੀ ਵੀਰੇ।
ਤੇ ਇਹਦਾ ਕੀ ਰੇਟ ਰਹੂ ਬਾਈ?
ਇਹਦਾ ਰੇਟ ਅੱਸੀ ਹਜ਼ਾਰ ਰੁਪਇਆ ਬਾਈ।
ਅੱਸੀ ਹਜ਼ਾਰ।
ਹਾਂਜੀ ਵੀਰੇ ਹਾਂਜੀ।
ਤੇ ਪਚੱਤਰ ਚ ਹੋ ਜੂ?
ਚੱਲ ਕਰਦੇ ਆ ਮਾਨਤਾਨ ਆਊ ਤਾਂ ਬਾਈ।
ਲੈ ਵੀ ਤੋਰ ਕਰਾ ਮਿੱਤਰਾ।
ਤੋਰ ਦੇ ਪੁੱਤ।
ਤੇ ਬੱਚੀ ਦਾ ਰੰਗ ਬਾਜ ਹੈ ਜਿਹੜਾ ਉਹ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੇ weight ਵਾਲੀ ਬੱਚੀ ਹੈਗੀ ਹਨਾ।
ਹਾਂ, ਠੰਡੇ ਸੁਭਾਅ ਦੀ ਆ ਬਾਈ।
ਬਾਕੀ ਸੀਲ ਸਾਊ ਆ ਤੇ
ਕੋਈ ਵੀ ਪਸ਼ੂ ਲੈ ਜਾ ਵੀਰੇ ਆਪਣਾ, ਕੋਈ ਐ ਨਹੀਂਗਾ ਵੀ ਜਿਹੜੀ ਮਰਜ਼ੀ ਇੱਕ ਥਾਪੜ ਕੇ ਦੇ ਦਾਂਗੇ।
ਠੀਕ ਹੈ, ਲਾਂਭਾ ਨਹੀਂ ਆਉਣਾ ਚਾਹੀਦਾ ਹਨਾ।
ਹਾਂ ਨਹੀਂ, ਮਲਾਂਬਾ ਦੋ ਦਿਨ ਚਵਾ ਚਵਾ ਕੇ ਵੀ ਦੇ ਦਾਂ ਬਾਈ, ਜੇ ਕੋਈ ਸੂਈ ਗਾਂ ਵੀ ਲੈਂਦਾ ਦੋ ਦਿਨ ਚਵਾ ਕੇ ਦੇ ਦਾਂਗੇ ਬੱਚੀ ਨੂੰ।
ਠੀਕ ਹੈ, ਠੀਕ ਹੈ, ਠੀਕ ਹੈ। ਬਾਕੀ ਆਹ ਤੁਸੀਂ ਦੇਖ ਸਕਦੇ ਹੋ, ਇਹ ਵੀ ਗਾਂ ਜਿਹੜੀ ਬਣਤਰ ਹੈ ਜਿਹੜੀ ਬਹੁਤ ਚੰਗੀ ਆ। ਆ ਜਾਓ, ਮੋੜਦਾ ਵੀਰੇ, ਮੋੜਦਾ ਮੋੜਦਾ। ਇਹ ਬਾਡੀ weight ਦੀ ਹੈ ਜਿਹੜੀ ਇਹ ਗਾਂ ਵੀ, ਜਿਵੇਂ ਹੈਵੀ ਆਪਾਂ ਕਹਿ ਸਕਦੇ ਹਾਂ weight ਇਹਦੇ ਚ ਰਹੂਗਾ। ਆ ਜਾਓ। ਅੱਛਾ ਬੱਬੂ ਬਈ, ਜਿਵੇਂ ਹੁਣ ਆਪਾਂ ਇੱਧਰ ਦਸ ਨਗ ਤਾਂ ਤੋਰ ਕੇ ਦਿਖਾਤੇ ਹਨਾ, ਤੇ ਇੱਧਰ ਵੀ ਖੜੇ ਹੈਗੇ ਇਹ ਨਗ ਵੀ ਆਪਾਂ ਹੁਣ ਜੇ ਵੀਡੀਓ ਬਾਹਲੀ ਲੰਮੀ ਹੋ ਜਾਊਗੀ ਹਨਾ, ਤੇ ਮਤਲਬ ਮਾਲ ਕਿੱਥੇ ਕਿੱਥੇ ਤੱਕ ਪਹੁੰਚ ਕਰਦੇ?
ਹਾਂਜੀ ਵੀਰੇ ਹਾਂਜੀ। ਹਾਂਜੀ ਬਾਈ। ਹਾਂਜੀ ਬਾਈ। ਮਾਲ ਮਹਾਰਾਸ਼ਟਰ ਵੀ ਜਾਂਦਾ ਵੀਰੇ, ਗੁਜਰਾਤ ਵੀ ਆ ਜਾਂਦਾ।
ਅੱਛਾ,
ਹਾਂ, ਐਮਪੀ ਯੂਪੀ ਜਿੱਥੇ ਵੀ ਕਹੋਗੇ ਉੱਥੇ ਪਹੁੰਚ ਕਰ ਦਾਂਗੇ ਵੀਰੇ।
ਠੀਕ ਹੈ, ਠੀਕ ਹੈ।
ਹਾਂਜੀ ਬਾਈ।
ਮਤਲਬ ਸਾਰੇ ਕਿਤੇ ਜਾਂਦਾ।
ਹਾਂਜੀ ਬਾਈ ਜੀ ਹਾਂਜੀ।
ਤੇ ਪੰਜਾਬ ਦੇ ਵਿੱਚ ਜਿਵੇਂ ਕਿਸੇ ਨੇ ਵੀ ਮਤਲਬ ਵੀ ਫੋਨ ਤੇ ਮੰਗਾਉਣੀ ਹੋਵੇ ਤੇ ਫੁੱਲ ਤਸੱਲੀ ਤੇ ਤੁਸੀਂ ਭੇਜ ਠੀਕ ਆ, ਮਤਲਬ ਪਹੁੰਚ ਤੱਕ ਦਾ ਜ਼ਿੰਮੇਵਾਰੀ ਤੁਹਾਡੀ।
ਹਾਂਜੀ ਵੀਰੇ। ਵੀਰੇ ਜ਼ਿੰਮੇਵਾਰੀ ਤੇ ਭੇਜਾਂਗੇ ਬਾਈ ਜੀ। ਹਾਂਜੀ ਹਾਂਜੀ। ਹਾਂ, ਆਪਣੀ ਜ਼ਿੰਮੇਵਾਰੀ ਵੀਰੇ ਘਰ ਤੱਕ ਦੀ।
ਠੀਕ ਹੈ, ਠੀਕ ਹੈ।
ਹਾਂਜੀ ਵੀਰੇ ਹਾਂਜੀ।
ਤੇ ਬਾਕੀ ਇੱਧਰ ਦੀਆਂ ਗਾਵਾਂ ਹੈਗੀਆਂ ਜਿਹੜੀਆਂ ਸੂਈਆਂ ਹੋਈਆਂ ਹਨਾ ਬਈ, ਜ਼ਿਮੀਦਾਰ ਦਬਕਾ ਜੇ ਕੋਈ ਵੀ ਮਤਲਬ ਆਉਂਦਾ।
ਹਾਂਜੀ। ਆ ਛੋਟੇ ਭਾਅ ਵਾਲਾ ਜੇ ਕੋਈ ਆਉਂਦਾ ਬਾਈ ਜੀ, ਛੋਟੇ ਭਾਅ ਵਾਲੀਆਂ ਵੀ ਹੁੰਦੀਆਂ ਆਪਣੇ ਕੋਲੇ।
ਠੀਕ ਹੈ, ਛੋਟੇ ਭਾਅ ਵਾਲੀਆਂ ਵੀ ਹੁੰਦੀਆਂ, ਸਮਝ ਗਿਆ ਗੱਲ।
ਹਾਂਜੀ ਵੀਰੇ। ਹਾਂਜੀ ਬਾਈ ਜੀ, ਹਾਂਜੀ ਹਾਂਜੀ ਹਾਂਜੀ
ਇਹ ਤਾਂ ਜਿਵੇਂ ਆਪਣੇ ਹੁਣ ਸਾਰੀਆਂ ਹਨਾ ਅੱਸੀ ਪਚੱਤਰ ਵਾਲੀਆਂ ਸੀਗੀਆਂ।
ਹਾਂਜੀ ਵੀਰੇ, ਹਾਂਜੀ ਹਾਂਜੀ। ਜੇ ਕੋਈ ਘੱਟ ਭਾਅ ਲਾਉਣ ਵਾਲਾ ਤਾਂ ਘੱਟ ਭਾਅ ਵਾਲੀਆਂ ਵੀ ਹੁੰਦੀਆਂ ਨੇ ਵੀਰੇ, ਚਾਰ ਪੰਜ ਗਾਵਾਂ ਘੱਟ ਭਾਅ ਵਾਲੀਆਂ ਹੁੰਦੀਆਂ ਨੇ ਆਪਣੇ ਕੋਲੇ।
ਠੀਕ ਹੈ ਠੀਕ ਹੈ ਠੀਕ ਹੈ। ਆ ਜਾਓ ਬਾਈ, ਇੱਧਰ ਆਪਾਂ ਨਿਗਾਹ ਮਰਵਾ ਦਈਏ, ਫਿਰ ਆਪਾਂ ਬਾਈਆਂ ਦਾ ਨੰਬਰ ਤਾਂ ਸਕਰੀਨ ਤੇ ਚੱਲਦਾ ਰਹੂਗਾ। ਇੱਕ ਵਾਰੀ ਆਪਾਂ ਛੋਟੇ ਭਾਅ ਵਾਲੀਆਂ ਜਿਵੇਂ ਆਹ ਦੇਖ ਸਕਦੇ ਹੋ ਤੁਸੀਂ ਹਨਾ, ਇੱਕ ਵਾਰੀ ਨਿਗਾਹ ਮਰਵਾ ਦਈਏ। ਜਿਵੇਂ ਇਹ ਵੀ ਹੈਗੀਆਂ ਨੇ ਐਚ ਐਫ ਦੇ ਵਿੱਚ ਹੀ ਨੇ, ਤੇ ਆਹ ਜਿਵੇਂ ਚੰਗੇ ਕੱਦ ਕਾਠ ਵਾਲੀ ਇੱਕ ਹੋਰ ਖੜੀ ਆ। ਤੇ ਬਾਕੀ ਬਾਈਆਂ ਦਾ ਆਪਾਂ ਫਾਰਮ ਆ ਜਿਹੜਾ, ਇੱਕ ਵਾਰੀ ਆਪਾਂ ਨਿਗਾਹ ਸਾਰੀ ਮਰਵਾ ਦਿੰਦੇ ਆ। ਤੇ ਆਹ ਦੇਖ ਸਕਦੇ ਹੋ ਤੁਸੀਂ, ਕਈ ਵਾਰੀ ਹੁੰਦਾ ਹਨਾ
ਦੋ ਦਿਨ ਰਹਿ ਕੇ ਵੀ ਬਾਈ ਜੀ ਮਾਲ ਲੈ ਸਕਦਾ, ਆਪਣੇ ਤੋਂ ਨਹੀਂ ਫਿੱਟ ਆਉਂਦਾ ਆਸੇ ਪਾਸੋਂ ਵੀ ਦਵਾ ਦਿਆਂਗੇ, ਤਾਂ ਵੀ ਕੋਈ ਚੱਕਰ ਨਹੀਂ ਬਾਈ ਜੀ।
ਤਾਂ ਵੀ ਕੋਈ ਚੱਕਰ ਨਹੀਂ ਵੀ ਆਪਾਂ ਇੱਥੋਂ ਹੀ ਮਾਲ, ਮਤਲਬ ਅਗਲਾ ਕਹਿੰਦਾ ਵੀ
ਹਾਂਜੀ ਵੀਰੇ, ਹਾਂਜੀ ਹਾਂਜੀ ਹਾਂਜੀ। ਨਹੀਂ ਜੀ ਬਾਈ ਜੀ, ਜੇ ਤਾਂ ਪਸੰਦ ਆਉਂਦਾ ਕਿ ਤਾਂ ਕੋਈ ਗੱਲ ਨਹੀਂ, ਜੇ ਨਹੀਂ ਵੀ ਫਿੱਟ ਆਉਂਦਾ ਆਪਣੇ ਫਾਰਮ ਤੋਂ ਮਾਲ ਤਾਂ ਅੱਗੇ ਆਸੇ ਪਾਸੇ ਤੋਂ ਵੀ ਦਵਾ ਦਾਂਗੇ ਆਪਾਂ।
ਆਸੇ ਆਸੇ ਪਾਸੇ ਵਾਲੇ ਫਾਰਮਾਂ ਤੋਂ ਵੀ ਦਵਾ ਦੂੰਗੇ।
ਹਾਂਜੀ ਵੀਰੇ, ਹਾਂ ਹਾਂਜੀ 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 ਬਾਈ।
ਠੀਕ ਆ ਬਾਈ, ਤੇ ਬਾਈ ਬਹੁਤ ਬਹੁਤ ਧੰਨਵਾਦ ਤੁਹਾਡਾ ਹਨਾ, ਤੇ ਜਿਹੜਾ ਮਤਲਬ ਇਹੋ ਜਿਹਾ ਸੋਹਣਾ ਸਾਫ ਸੁਥਰਾ ਤੁਸੀਂ ਕੰਮ ਕਰਦੇ ਹੋ।
ਹਾਂਜੀ ਬਾਈ, ਤੇ ਤੁਹਾਡਾ ਵੀ ਧੰਨਵਾਦ। ਹਾਂਜੀ ਵੀਰੇ, ਠੀਕ ਹੈ ਬਾਈ।
ਠੀਕ ਆ ਬਾਈ। ਤੇ ਲੈ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ। ਜਿੰਨੇ ਵੀਰ ਵੀਡੀਓ ਸ਼ੇਅਰ ਕਰਦੇ ਨੇ ਸਾਰੇ ਵੀਰਾਂ ਦਾ ਪਤਾ ਹੈ ਦਿਲੋਂ ਧੰਨਵਾਦ ਕਰਦਾ।